ਨਰਿੰਦਰ ਪੁਰੇਵਾਲ, ਜਿਹੜੀ ਤੁਸੀਂ ਜਦੋਂ YouTube ਤੇ ਜਾਓਗੇ, ਕਿਤੇ ਆਪਣੇ ਆਪ ਨੂੰ ਵਕੀਲ ਦੱਸ ਦਿੰਦੀ ਹੈ, ਕਿਤੇ NRI ਦੱਸ ਦਿੰਦੀ ਹੈ। ਜਦੋਂ ਗੱਲ ਕਰਦੀ ਹੈ ਤਾਂ ਇਉਂ ਲੱਗਦੀ ਹੈ ਕਿ ਇਹਦੇ ਵਰਗੀ ਸ਼ਰੀਫ ਕੋਈ ਨਹੀਂ। ਇੱਕ ਗਰੀਬ ਪਰਿਵਾਰ ਦੀ ਕੁੜੀ ਲੈ ਕੇ ਆਉਂਦੀ ਹੈ, ਉਹਦਾ ਜਾਅਲੀ ਪਾਸਪੋਰਟ ਤਿਆਰ ਕਰਦੀ ਹੈ, ਉਹਦੇ ਉੱਤੇ ਜਾਅਲੀ ਸਿਟੀਜ਼ਨਸ਼ਿਪ ਦਾ ਸਟਿੱਕਰ ਜਾਂ ਕੋਈ ਮੋਹਰ ਲਾ ਲੈਂਦੀ ਹੈ ਕਿ ਇਹ ਕੈਨੇਡਾ ਦੀ ਸਿਟੀਜ਼ਨ ਹੈ। ਇੱਕ ਇੱਕ ਕੁੜੀ ਦਾ ਇਹ 10-10 ਥਾਂ ਤੇ ਸ਼ਗਨ ਕਰ ਦਿੰਦੇ ਆ ਤੇ ਪੇਸ਼ੇਵਰ ਠੱਗ ਨੇ।
ਸਾਡੇ ਨਾਲ ਠੱਗੀ ਮਾਰੀ ਹੈ ਜੀ 25 ਲੱਖ ਦੀ ਇਹਨੇ, ਕੁੜੀ ਦੱਸ ਕੇ ਅਮਨਦੀਪ ਕੌਰ ਕਹਿ ਕੇ।
ਤੋਂ ਕਿੰਨੇ ਪੈਸੇ ਲੈ ਲਏ ਸੀ?
ਇਹਨੇ 24.5 ਲੱਖ ਰੁਪਈਆ ਲਿਆ ਜੀ। ਇਹ ਮੰਨ ਵੀ ਗਈ ਹੈ ਵੀ ਮੈਂ ਲਏ ਆ।
ਸਦਰ ਥਾਣਾ ਜਗਰਾਉਂ, ਉੱਥੇ ਵੀ ਮਾਮਲਾ ਦਰਜ ਹੈ, ਡੇਹਲੋਂ ਥਾਣੇ ਦੇ ਵਿੱਚ ਵੀ ਮਾਮਲਾ ਦਰਜ ਹੈ, ਤਰਨ ਤਾਰਨ ਦੇ ਵਿੱਚ ਵੀ ਮਾਮਲਾ ਦਰਜ ਹੈ। ਪਰ ਹੈਰਾਨੀਜਨਕ ਗੱਲ ਹੈ ਕਿ ਜਿਹੜੇ ਪਾਸਪੋਰਟ ਨੇ, police ਨੇ ਹਲੇ ਤੱਕ ਇਨਕੁਆਇਰੀ ਕਰਨੀ ਜ਼ਰੂਰੀ ਨਹੀਂ ਸਮਝੀ ਕਿ ਕਿੱਥੋਂ ਪਾਸਪੋਰਟ ਬਣਾਉਂਦੇ ਨੇ, ਇਹ ਵੀਜ਼ਾ ਕਿੱਥੋਂ ਲਾਉਂਦੇ। ਕਾਕਾ ਨੱਥੋਵਾਲਾ ਇਸੇ ਗਰੋਹ ਦਾ ਮੈਂਬਰ ਹੈ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ। ਜਾਅਲੀ ਪਾਸਪੋਰਟਾਂ ਦੇ ਨਾਲ, ਜਾਅਲੀ ਵੀਜ਼ਿਆਂ ਦੇ ਨਾਲ ਇਹ ਲੋਕਾਂ ਨੂੰ ਠੱਗਦੇ ਆ। ਕਿੰਨੇ ਦੀ ਠੱਗੀ ਮਾਰੀ ਹੈ, ਕਿਵੇਂ ਮਾਰੀ ਹੈ?
17 ਲੱਖ ਦੀ ਮਾਰੀ ਇਹਨਾਂ ਨੇ। ਅਖਬਾਰ ਤੇ ਐਡ ਆਈ ਸੀ, ਕਾਲ ਕੀਤੀ ਸੀ, ਇਹ ਕਹਿੰਦੇ ਅਸੀਂ ਬਾਹਰੋਂ ਆਏ ਆ ਤੇ ਇਹਨੇ ਠੱਗੀ ਮਾਰੀ, ਸਾਡੀ ਕੁੜੀ ਬਾਹਰਲੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਇਸ ਟਾਈਮ ਅਸੀਂ ਜਗਰਾਉਂ ਦੇ ਸਿਟੀ ਥਾਣੇ ਦੇ ਅੰਦਰ ਹਾਂ, ਜਿੱਥੇ police ਕਸਟਡੀ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਨਾਮੀ ਠੱਗ ਨੇ, ਜਿਹੜੀਆਂ ਜਾਅਲੀ ਵਿਆਹ ਕਰਾ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਦੀ ਹੈ ਨਰਿੰਦਰ ਪੁਰੇਵਾਲ, ਜਿਹੜੀ ਕਿਸੇ ਨੂੰ ਵਕੀਲ ਦੱਸਦੀ ਹੈ, ਕਿਸੇ ਨੂੰ NRI ਦੱਸਦੀ ਹੈ, ਪਰ ਪੇਸ਼ੇਵਰ ਠੱਗ ਹੈ, ਜਿਹਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ 20 ਤੋਂ 25 ਮਾਮਲੇ ਦਰਜ ਹੈ। ਪੰਜਾਬ ਦੇ ਹਰ ਜ਼ਿਲ੍ਹੇ ਦੇ ਅੰਦਰ ਮਾਮਲੇ ਦਰਜ ਹੈ, ਕਿਉਂਕਿ ਜਾਅਲੀ ਸ਼ਾਤਰ ਦਿਮਾਗ ਹੈ। ਪਹਿਲਾਂ ਜੇ ਇੱਕ ਗਰੀਬ ਪਰਿਵਾਰ ਦੀ ਕੁੜੀ ਲੈ ਕੇ ਆਉਂਦੀ ਹੈ, ਉਹਦਾ ਜਾਅਲੀ ਪਾਸਪੋਰਟ ਤਿਆਰ ਕਰਦੀ ਹੈ, ਉਹਦੇ ਉੱਤੇ ਜਾਅਲੀ ਸਿਟੀਜ਼ਨਸ਼ਿਪ ਦਾ ਸਟਿੱਕਰ ਜਾਂ ਕੋਈ ਮੋਹਰ ਲਾ ਲੈਂਦੀ ਹੈ ਕਿ ਇਹ ਕੈਨੇਡਾ ਦੀ ਸਿਟੀਜ਼ਨ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਨਰਿੰਦਰ ਪੁਰੇਵਾਲ ਹੈ। ਆ ਪਲਕ ਧੀਰ, ਜਿਹੜੀ ਕੁੜੀ ਇਸ ਟਾਈਮ ਜਗਰਾਉਂ ਸਿਟੀ ਥਾਣੇ ਦੇ ਅੰਦਰ ਹੈ, ਪਲਕ ਧੀਰ ਇਹਦਾ ਅਸਲੀ ਨਾਮ ਹੈ, ਪਰ ਕਿਤੇ ਇਹਦਾ ਬਦਲ ਕੇ ਨਾਮ ਕੁਛ ਲਿਖ ਦਿੰਦੇ ਆ, ਕਿਤੇ ਕੁਛ ਲਿਖ ਦਿੰਦੇ ਆ। ਇੱਕੋ ਹੀ ਪਾਸਪੋਰਟ ਹੈ, ਇੱਕੋ ਹੀ ਨੰਬਰ ਹੈ ਪਾਸਪੋਰਟ ਦਾ, ਉਹਦੇ ਉੱਤੇ ਵੱਖ-ਵੱਖ ਨਾਮ ਦੇ ਨਾਲ ਕਿਤੇ ਮਨਪ੍ਰੀਤ ਲਿਖਤਾ, ਕਿਤੇ ਨਵਰੀਤ ਲਿਖਤਾ, ਕਿਤੇ ਕਰਮਜੀਤ ਲਿਖਤਾ। ਲਿਖ ਕੇ ਭੋਲੇ ਭਾਲੇ ਲੋਕਾਂ ਨੂੰ ਇਹ ਕਹਿ ਦਿੰਦੇ ਕਿ ਇਹ ਕੁੜੀ ਆ ਜਿਹੜੀ ਕੈਨੇਡਾ ਦੀ ਸਿਟੀਜ਼ਨ ਹੈ। ਫਿਰ 20, 25, 30 ਲੱਖ ਰੁਪਏ ਦੇ ਨਾਲ ਸੌਦਾ ਕਰ ਲੈਂਦੇ ਆ, ਫਿਰ ਇਹ ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰ ਲੈਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕੋ ਹੀ ਕੁੜੀ ਆ ਪਲਕ ਧੀਰ। ਪਹਿਲਾਂ ਇੱਕ ਲੜਕੇ ਨਾਲ ਇਹਦਾ ਸ਼ਗਨ ਕਰਤਾ, ਫਿਰ ਆ ਦੂਜੇ ਨਾਲ ਸ਼ਗਨ ਕਰਤਾ ਇੱਕੋ ਕੁੜੀ ਦਾ, ਫਿਰ ਆ ਤੀਜੇ ਨਾਲ ਸ਼ਗਨ ਕਰਤਾ। ਇੱਕ, ਦੋ, ਤਿੰਨ ਨਹੀਂ, ਇੱਕ ਇੱਕ ਕੁੜੀ ਦਾ ਇਹ 10-10 ਥਾਂ ਤੇ ਸ਼ਗਨ ਕਰ ਦਿੰਦੇ ਆ ਤੇ ਪੇਸ਼ੇਵਰ ਠੱਗ ਨੇ। ਇਹਨਾਂ ਦੇ ਨਾਲ ਹੈ ਜਿਹੜੇ ਇਕੱਲੇ ਇਹ ਜਿਹੜੀ ਨਰਿੰਦਰ ਪੁਰੇਵਾਲ ਹੈ। ਵੈਸੇ ਜਲੰਧਰ ਦੇ ਕੋਲ ਜਦੋਂ ਆਪਾਂ ਜਲੰਧਰ ਤੋਂ ਅੰਮ੍ਰਿਤਸਰ ਸਾਹਿਬ ਵੱਲ ਜਾਂਦੇ ਹਾਂ ਤਾਂ ਉੱਥੇ ਇਹਨਾਂ ਦਾ ਪਿੰਡ ਹੈ। ਪਹਿਲਾਂ ਕੈਨੇਡਾ ਦੀ ਸਿਟੀਜ਼ਨ ਸੀਗੀ, ਪਰ 10-15 ਸਾਲ ਤੋਂ ਪੰਜਾਬ ਦੇ ਵਿੱਚ ਹੀ ਰਹਿ ਕੇ ਠੱਗੀਆਂ ਮਾਰ ਰਹੀ ਹੈ। ਪਹਿਲਾਂ ਇੱਥੇ ਸਭ ਤੋਂ ਪਹਿਲਾਂ ਇਹਨੇ 18 ਤੋਂ 20 ਜਿਹੜੇ ਜਾਅਲੀ ਵੀਜ਼ੇ ਦੁਬਈ ਦੇ ਨਵੇਂ ਸ਼ਹਿਰ ਦੇ ਵਿੱਚ ਦਿੱਤੇ ਸੀਗੇ, ਉਹਨਾਂ ਤੇ ਮਾਮਲਾ ਦਰਜ ਹੋਇਆ ਸੀ। ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ 20-22 ਦੁਬਈ ਦੇ ਜਾਅਲੀ ਪਾਸਪੋਰਟ, ਜਾਅਲੀ ਵੀਜ਼ੇ ਦੇ ਉੱਤੇ ਉੱਥੇ ਵੀ ਮਾਮਲਾ ਦਰਜ ਹੋਇਆ ਸੀ। ਉਸ ਤੋਂ ਬਾਅਦ ਆ ਮੋਗੇ ਦੇ ਅੰਦਰ ਲੰਗੇਆਣਾ ਪਿੰਡ ਪੈਂਦਾ, ਜਿੱਥੇ ਇੱਕ ਪਰਿਵਾਰ ਸੀਗਾ ਜਿਹਦੇ ਕੋਲ 4-5 ਕਿੱਲੇ ਜ਼ਮੀਨ ਸੀ। ਇੱਕ ਜਲੰਧਰ ਦੇ ਕੋਲੋਂ ਹੀ ਇੱਕ ਦਲਿਤ ਪਰਿਵਾਰ ਦੀ, ਗਰੀਬ ਪਰਿਵਾਰ ਦੀ ਕੁੜੀ ਲੈ ਕੇ ਆਈ, ਉਹਦਾ ਜਾਅਲੀ ਪਾਸਪੋਰਟ ਤਿਆਰ ਕੀਤਾ, ਜਾਅਲੀ ਵੀਜ਼ਾ ਲਾਇਆ, ਜਾਅਲੀ ਉਹਨੂੰ ਸਿਟੀਜ਼ਨ ਦਿਖਾਇਆ ਤੇ ਉਹਨਾਂ ਦੀ 4.5-5 ਕਿੱਲੇ ਜ਼ਮੀਨ ਵਿਕਾ ਕੇ ਉਹਨਾਂ ਨਾਲ 50-60 ਲੱਖ ਦੀ ਠੱਗੀ ਮਾਰ ਲਈ। ਉਹ ਜਿਹੜਾ ਬਜ਼ੁਰਗ ਸੀ ਵਿਚਾਰਾ ਇਨਸਾਫ ਦੇ ਚੱਕਰਾਂ ਦੇ ਵਿੱਚ ਹੀ ਇਸ ਦੁਨੀਆ ਤੋਂ ਚਲੇ ਗਿਆ, ਉਹਨਾਂ ਦੀ ਸਾਰੀ ਜ਼ਮੀਨ ਵੀ ਵਿਕ ਗਈ। ਉਹ ਜਿਹੜਾ ਮੁੰਡਾ ਵਿਚਾਰਾ ਅੱਜ ਉਹ ਕਿਸੇ ਦੇ ਟਰੱਕ ਦੇ ਉੱਤੇ ਡਰਾਈਵ ਕਰਦਾ ਹੈ, ਜਿਹੜਾ 4.5-5 ਕਿੱਲੇ ਦਾ ਮਾਲਕ ਸੀਗਾ, ਕਿਸਾਨ ਪਰਿਵਾਰ ਦਾ ਪੁੱਤ ਸੀ। ਇਹਨਾਂ ਨੇ ਐਸਾ ਠੱਗਿਆ ਕਿ ਅੱਜ ਉਹ ਕਿਸੇ ਕੋਲ ਨੌਕਰੀ ਕਰਨ ਲਈ ਮਜਬੂਰ ਹੈ। ਹੁਣ ਸਿਟੀ ਥਾਣੇ ਜਗਰਾਉਂ police ਲੈ ਕੇ ਆਈ ਹੋਈ ਹੈ ਇੱਕ ਮਾਮਲੇ ਦੇ ਵਿੱਚ। ਉਸ ਤੋਂ ਬਾਅਦ ਸਦਰ ਥਾਣਾ ਜਗਰਾਉਂ, ਉੱਥੇ ਵੀ ਮਾਮਲਾ ਦਰਜ ਹੈ, ਡੇਹਲੋਂ ਥਾਣੇ ਦੇ ਵਿੱਚ ਵੀ ਮਾਮਲਾ ਦਰਜ ਹੈ, ਤਰਨ ਤਾਰਨ ਦੇ ਵਿੱਚ ਵੀ ਮਾਮਲਾ ਦਰਜ ਹੈ। ਪਰ ਹੈਰਾਨੀਜਨਕ ਗੱਲ ਹੈ ਕਿ ਜਿਹੜੇ ਪਾਸਪੋਰਟ ਨੇ, police ਨੇ ਹਲੇ ਤੱਕ ਇਨਕੁਆਇਰੀ ਕਰਨੀ ਜ਼ਰੂਰੀ ਨਹੀਂ ਸਮਝੀ ਕਿ ਕਿੱਥੋਂ ਪਾਸਪੋਰਟ ਬਣਾਉਂਦੇ ਨੇ ਇਹ, ਵੀਜ਼ਾ ਕਿੱਥੋਂ ਲਾਉਂਦੇ ਨੇ, ਕਿਹੜੀ ਐਮਬੈਸੀ ਹੈ, ਇਹਨਾਂ ਨੇ ਕਿੱਥੇ ਐਮਬੈਸੀ ਖੋਲ੍ਹੀ ਹੋਈ ਹੈ ਜਿੱਥੋਂ ਇਹ ਸਟਿੱਕਰ ਸਿਟੀਜ਼ਨ ਦਾ ਲਾ ਲੈਂਦੇ ਨੇ। ਉਹ ਸਾਰੇ ਜਾਂਚ ਦੇ ਵਿਸ਼ੇ ਸੀ, ਪਰ ਕਿਤੇ ਵੀ ਇਸ ਮਾਮਲੇ ਦੀ ਜਾਂਚ ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਇਕੱਲੀ ਨਰਿੰਦਰ ਪੁਰੇਵਾਲ ਨਹੀਂ, ਇਹਦੇ ਨਾਲ ਜੇਕਰ ਗੱਲ ਕੀਤੀ ਰਾਏਕੋਟ ਤੋਂ ਕੁਝ ਜਨਾਨੀਆਂ ਨੇ, ਮੁੱਲਾਂਪੁਰ ਤੋਂ ਕੁਝ ਜਨਾਨੀਆਂ ਨੇ, ਕੁਝ ਮੋਗੇ ਤੋਂ ਜਨਾਨੀਆਂ ਨੇ, ਇੱਦਾਂ ਆਲੇ ਦੁਆਲੇ ਇਹਦਾ ਗਰੋਹ ਹੈ। ਇੱਕ ਕਾਕਾ ਨੱਥੋਵਾਲ ਦਾ ਜਿਹੜਾ ਕਾਕਾ ਸੀਗਾ, ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ, ਉਹ ਵੀ ਇਹਦੇ ਨਾਲ ਸੀ ਕਈ ਕੇਸ ਦੇ ਵਿੱਚ। ਆਹ ਤੁਹਾਨੂੰ ਤਸਵੀਰ ਕਾਕਾ ਨੱਥੋਵਾਲ ਦੀ ਵੀ ਦਿਖਾ ਦਿੰਦੇ ਹਾਂ, ਜਿਹੜਾ ਜੇਲ੍ਹ ਦੇ ਅੰਦਰ ਬੰਦ ਹੈ। ਤੇ ਹੋਰ ਤੁਹਾਨੂੰ ਪਾਸਪੋਰਟਾਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਲੋਕ ਜਾਅਲੀ ਪਾਸਪੋਰਟ ਬਣਾ ਕੇ। ਆਹ ਤਸਵੀਰ ਆ ਜਿਹੜਾ ਇਹ ਕਾਕਾ ਨੱਥੋਵਾਲ ਹੈ, ਇਸੇ ਗਰੋਹ ਦਾ ਮੈਂਬਰ ਹੈ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ। ਜਾਅਲੀ ਪਾਸਪੋਰਟਾਂ ਦੇ ਨਾਲ, ਜਾਅਲੀ ਵੀਜ਼ਿਆਂ ਦੇ ਨਾਲ ਇਹ ਲੋਕਾਂ ਨੂੰ ਠੱਗਦੇ ਆ। ਨਰਿੰਦਰ ਪੁਰੇਵਾਲ ਜਿਹੜੀ ਤੁਸੀਂ ਜਦੋਂ YouTube ਤੇ ਜਾਓਗੇ, ਕਿਤੇ ਆਪਣੇ ਆਪ ਨੂੰ ਵਕੀਲ ਦੱਸ ਦਿੰਦੀ ਹੈ, ਕਿਤੇ NRI ਦੱਸ ਦਿੰਦੀ ਹੈ। ਜਦੋਂ ਗੱਲ ਕਰਦੀ ਹੈ ਤਾਂ ਇਉਂ ਲੱਗਦੀ ਹੈ ਕਿ ਇਹਦੇ ਵਰਗੀ ਸ਼ਰੀਫ ਕੋਈ ਨਹੀਂ, ਪਰ ਪੇਸ਼ੇਵਰ ਠੱਗ ਹੈ। ਬਹੁਤ ਸਾਰੇ ਲੋਕਾਂ ਤੇ ਇਲਜ਼ਾਮ ਵੀ ਲਾਉਂਦੀ ਹੈ। ਇੱਕ ਇੱਧਰ ਜਗਰਾਉਂ ਦਾ ਜਲੰਧਰ ਸਾਈਡ ਹੀ ਇੱਕ ਥਾਣਾ ਸੀ, ਜਿੱਥੇ ਜਦੋਂ police ਨੇ ਇਹਨੂੰ ਇੱਕ ਕਿਸੇ ਕੇਸ ਦੇ ਵਿੱਚ ਇੱਥੇ ਸ਼ਿਕਾਇਤ ਆਈ, police ਨੇ ਬਿਆਨ ਦੇਣ ਲਈ ਬੁਲਾਇਆ ਤਾਂ ਥਾਣੇ ਦੇ ਬਾਹਰ ਆ ਕੇ ਹੀ ਉਹਨਾਂ ਦੇ ਮੁਲਾਜ਼ਮਾਂ ਦੇ ਉੱਤੇ ਹੀ ਦੋਸ਼ ਲਾਤਾ ਕਿ ਮੇਰੇ ਕੱਪੜੇ ਪਾੜ ਤੇ ਮੇਰੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ। ਐਦਾਂ ਹੀ ਮੋਗੇ ਦੇ ਵੱਲ ਲੰਘਿਆਣੇ ਕੋਲ, ਬਾਘੇ ਪੁਰਾਣੇ ਕੋਲ ਇੱਕ ਪਰਿਵਾਰ ਸੀਗਾ, ਪਹਿਲਾਂ ਉਹਨਾਂ ਨਾਲ ਠੱਗੀ ਮਾਰ ਲਈ, ਉਸ ਤੋਂ ਬਾਅਦ ਦੋਸ਼ ਲਾਤਾ ਕਿ ਜੀ ਮੇਰੇ ਤੇ ਰੇਪ ਕਰਤਾ ਇਹਨਾਂ ਨੇ, ਬਲਾਤਕਾਰ ਕਰਤਾ ਮੇਰੇ ਤਾਂ। ਉਸ ਕੇਸ ਦੇ ਵਿੱਚ ਉਹਨਾਂ ਤੇ ਮਾਮਲਾ ਵੀ ਦਰਜ ਹੋਇਆ, ਪਰ ਭਾਵੇਂ ਜਦੋਂ ਮਾਮਲੇ ਦੀ ਜਾਂਚ ਹੋਈ ਤਾਂ ਉਹਨਾਂ ਲੋਕਾਂ ਨੂੰ ਕਲੀਨ ਚਿੱਟ ਮਿਲ ਗਈ। ਸਾਡੇ ਦੱਸਣ ਦਾ ਭਾਵ ਇਹ ਸੀ ਕਿ ਇੰਨੀ ਸ਼ਾਤਰ ਔਰਤ ਹੈ ਜਿਹੜੀ ਨਰਿੰਦਰ ਪੁਰੇਵਾਲ ਇਸ ਟਾਈਮ ਆ ਸਿਟੀ ਥਾਣੇ ਦੇ ਅੰਦਰ ਬੰਦ ਹੈ, ਨਰਿੰਦਰ ਪੁਰੇਵਾਲ ਵੀ ਬੰਦ ਹੈ ਤੇ ਉਹ ਜਿਹੜੀ ਧੀਰ ਹੈ ਕੁੜੀ ਪਲਕ ਧੀਰ, ਜਿਹਨੂੰ ਵੱਖ-ਵੱਖ ਨਾਮਾਂ ਦੇ ਨਾਲ ਲਾਤਾ। ਹੁਣ ਵੀ ਕਹਿੰਦੇ ਸੁਧਾਰ ਦੇ ਵਿੱਚ ਕਿਸੇ ਨੂੰ ਸ਼ਗਨ ਪਾ ਰਹੇ ਸੀ, ਸ਼ਗਨ ਪਾਉਂਦੇ ਹੋਏ ਹੀ police ਨੇ ਇਹਨਾਂ ਨੂੰ ਚੱਕਿਆ। ਇਸ ਟਾਈਮ ਜਗਰਾਉਂ ਸਿਟੀ ਦੇ ਵਿੱਚ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, police ਇਹਨਾਂ ਨੂੰ ਹੁਣ ਮੈਡੀਕਲ ਕਰਵਾ ਕੇ ਲਿਆਈ ਸੀ, ਉਸ ਤੋਂ ਬਾਅਦ ਹੁਣ ਚੌਂਕੀ ਲੈ ਕੇ ਆਈ ਹੈ, ਇਸ ਤੋਂ ਬਾਅਦ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਨਾ। ਤਸਵੀਰਾਂ ਤੁਸੀਂ ਜਗਰਾਉਂ ਕੋਰਟ ਤੋਂ ਦੇਖ ਰਹੇ ਹੋ। ਨਰਿੰਦਰ ਪੁਰੇਵਾਲ ਤੇ ਪਲਕ ਧੀਰ, ਇਹ ਪੇਸ਼ੇਵਰ ਠੱਗ ਜਿਨ੍ਹਾਂ ਨੂੰ ਕੋਰਟ 'ਚ ਅੱਜ ਪੇਸ਼ ਕੀਤਾ ਗਿਆ ਸੀ। ਪੂਰੇ ਪੰਜਾਬ ਦੇ ਵਿੱਚ 25 ਤੋਂ 30 ਮਾਮਲੇ ਦਰਜ ਨੇ। ਪਹਿਲਾਂ ਸਿਟੀ ਥਾਣਾ ਦੀ police ਨੇ ਗ੍ਰਿਫਤਾਰ ਕੀਤਾ ਸੀ। ਜਾਅਲੀ ਪਾਸਪੋਰਟ ਬਣਾਉਂਦੀਆਂ ਨੇ, ਉਹਦੇ ਤੇ ਜਾਅਲੀ ਕਹਿ ਦਿੰਦੀਆਂ ਨੇ ਕੁੜੀ ਸਿਟੀਜ਼ਨ ਹੈ। ਪਲਕ ਧੀਰ ਜਿਹੜੀ ਜਲੰਧਰ ਦੀ ਕੁੜੀ ਹੈ, ਇਹਦੇ ਉੱਤੇ ਪਹਿਲਾਂ ਵੀ ਜਲੰਧਰ ਬਲਾਤਕਾਰ ਦਾ ਮਾਮਲਾ ਦਰਜ ਹੈ। ਤੇ ਨਰਿੰਦਰ ਪੁਰੇਵਾਲ ਜਿਹੜੀ ਕਿਸੇ ਨੂੰ ਕੈਨੇਡਾ ਦੀ ਸਿਟੀਜ਼ਨ ਦੱਸਦੀ ਹੈ, ਕਿਸੇ ਨੂੰ ਕਹਿੰਦੀ ਹੈ ਕਿ ਮੈਂ ਵਕੀਲ ਹਾਂ, ਪਰ ਪੇਸ਼ੇਵਰ ਠੱਗ ਹੈ। ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ 25 ਤੋਂ 30 ਮਾਮਲੇ ਦਰਜ ਹੈ। ਅੰਮ੍ਰਿਤਸਰ, ਲੁਧਿਆਣਾ, ਰੂਪਨਗਰ, ਖੰਨਾ, ਲੁਧਿਆਣਾ, ਹਰ ਜ਼ਿਲ੍ਹੇ ਦੇ ਵਿੱਚ ਮਾਮਲਾ ਦਰਜ ਹੈ। ਨਰਿੰਦਰ ਪੁਰੇਵਾਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਜਗਰਾਉਂ ਕੋਰਟ ਦੇ ਵਿੱਚੋਂ police ਨੇ ਹੁਣ, ਪਹਿਲਾਂ ਸਿਟੀ police ਨੇ ਅਰੈਸਟ ਕੀਤੀ ਸੀ, ਹੁਣ ਜਿਹੜੀ ਸਦਰ police ਹੈ ਉਹ ਲੈ ਕੇ ਚੱਲੀ ਹੈ ਰਿਮਾਂਡ ਦੇ ਉੱਤੇ। ਇਸ ਤੋਂ ਬਾਅਦ ਡੇਹਲੋਂ police ਤੇ ਵੀ ਮਾਮਲਾ ਦਰਜ ਹੈ, ਇੱਧਰ ਬਾਘੇ ਪੁਰਾਣੇ ਵੀ ਮਾਮਲਾ ਦਰਜ ਹੈ, ਤਰਨਤਾਰਨ ਵੀ ਮਾਮਲਾ ਦਰਜ ਹੈ ਤੇ ਉਹਦੇ ਨਾਲ ਜਲੰਧਰ ਵੀ ਮਾਮਲਾ ਦਰਜ ਹੈ। ਸਾਨੂੰ ਜਗਰਾਉਂ ਕੋਰਟ ਕੰਪਲੈਕਸ ਦੇ ਉੱਤੋਂ ਨਰਿੰਦਰ ਪੁਰੇਵਾਲ ਜਿਹੜੀ ਪੇਸ਼ੇਵਰ ਠੱਗ ਹੈ, ਪੂਰੇ ਪੰਜਾਬ ਦੇ ਵਿੱਚ ਜਾਅਲੀ ਵਿਆਹਾਂ ਦੇ ਨਾਂ ਤੇ ਠੱਗੀਆਂ ਮਾਰਦੀ ਹੈ ਤੇ ਉਹਦੇ ਨਾਲ ਹੀ ਜਿਹੜੀ ਕੁੜੀ ਪਲਕ ਧੀਰ ਸੀ, ਜਿਹਨੂੰ ਇਹ NRI Canada ਦੀ ਸਿਟੀਜ਼ਨ ਬਣਾ ਕੇ ਵੱਖ-ਵੱਖ ਮੁੰਡਿਆਂ ਦੇ ਨਾਲ ਉਹਨਾਂ ਦੀਆਂ ਲਾਵਾਂ ਕਰਾਉਂਦੀ ਸੀ, ਕਿਤੇ ਸ਼ਗਨ ਪਵਾਉਂਦੀ ਸੀ। ਇੱਕ ਮੁੰਡੇ ਨਾਲ ਸ਼ਗਨ ਨਹੀਂ ਹੋਇਆ, ਦੋ ਮੁੰਡੇ ਨਾਲ ਸ਼ਗਨ ਨਹੀਂ ਹੋਇਆ, ਤਿੰਨਾਂ ਨਾਲ ਨਹੀਂ ਹੋਇਆ, ਚਾਰਾਂ ਨਾਲ ਨਹੀਂ ਹੋਇਆ, ਇੱਕੋ ਕੁੜੀ ਹੈ, ਘੱਟੋ ਘੱਟ 8-10 ਲੜਕਿਆਂ ਦੇ ਨਾਲ ਸ਼ਗਨ ਪਾ ਦਿੱਤੇ ਗਏ ਤੇ ਇੱਕ ਤਰਨਤਾਰਨ ਸਾਹਿਬ ਦੇ ਵਿੱਚ ਵਿਆਹ ਵੀ ਰਚਾ ਦਿੱਤਾ ਗਿਆ। ਬਾਪੂ ਜੀ ਸਾਡੇ ਨਾਲ ਹੈ, ਇਹਨਾਂ ਦੇ ਨਾਲ ਵੀ ਇਹਨਾਂ ਨੇ ਠੱਗੀ ਮਾਰੀ ਹੈ। ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਹਨਾਂ ਨਾਲ ਕੀ ਠੱਗੀ ਮਾਰੀ ਹੈ। ਅੱਜ ਜਿਹੜਾ ਮਾਮਲਾ ਸੀ, ਇਕੱਲੇ ਜਾਅਲੀ ਪਾਸਪੋਰਟ ਹੀ ਨਹੀਂ ਤਿਆਰ ਕਰਦੀ, ਉਹਨਾਂ ਦੇ ਉੱਤੇ ਜਾਅਲੀ ਵੀਜ਼ੇ ਹੀ ਨਹੀਂ ਲਾਉਂਦੀ, ਸਗੋਂ ਜ਼ਮੀਨਾਂ ਦੀਆਂ ਫਰਦਾਂ ਵੀ ਜਾਅਲੀ ਤਿਆਰ ਕਰ ਲੈਂਦੀ ਹੈ, ਕਿਉਂਕਿ ਜਦੋਂ ਕੋਈ ਪਰਿਵਾਰ ਗਰੰਟੀ ਮੰਗਦਾ ਹੈ ਤਾਂ ਇੱਕ ਜਾਅਲੀ ਫਰਦ ਤਿਆਰ ਕਰਦੇ ਆ, ਜਾਅਲੀ ਰਜਿਸਟਰੀ ਤਿਆਰ ਕਰਦੇ ਆ, ਉਹਦੀ ਜਾਅਲੀ ਬੰਦਾ ਖੜ੍ਹਾ ਕੇ ਕਿ ਇਹ ਮਾਲਕ ਹੈ ਜ਼ਮੀਨ ਦਾ, ਗਰੰਟੀ ਵੀ ਦੇ ਦਿੰਦੇ ਆ। ਇੰਨੇ ਸ਼ਾਤਰ ਦਿਮਾਗ ਇਹ ਠੱਗ ਹੈਗੇ ਆ। ਬਾਪੂ ਜੀ ਸਾਡੇ ਨਾਲ ਨੇ। ਕੀ ਨਾਮ ਹੈ ਬਾਪੂ ਜੀ?
ਮਲਕੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਨਿਹਾਲ ਸਿੰਘ ਵਾਲਾ ਜੀ।
ਤੁਹਾਡੇ ਨਾਲ ਕੀ ਹੋਇਆ ਸੀ?
ਸਾਡੇ ਨਾਲ ਠੱਗੀ ਮਾਰੀ ਹੈ ਜੀ 25 ਲੱਖ ਦੀ ਇਹਨੇ, ਕੁੜੀ ਦੱਸ ਕੇ ਅਮਨਦੀਪ ਕੌਰ ਕਹਿ ਕੇ, ਤੇ ਉਹ ਦੋ ਉਹਦੇ ਘਰ ਵਾਲਾ ਵਿਆਹਿਆ ਬਸ ਵਿਆਹੀ ਵੀ ਸੀ, ਉਹ ਮੁੰਡੇ ਉਹਨੇ ਜ਼ਹਿਰ ਦੇ ਕੇ ਮਾਰਤੇ ਤੇ ਉਹਨੇ ਦੋ ਮੁੰਡਿਆਂ ਦੇ ਨਾਲ ਉਹਨਾਂ ਨੇ ਇਹਨੇ ਸ਼ਗਨ ਕਰਾਇਆ ਉਹਨਾਂ ਦਾ, ਉਹਦਾ ਮਨਦੀਪ ਦਾ। ਬਹੁਵਾਲ ਪਿੰਡ ਜੀ।
ਉਹ ਕੁੜੀ ਕਿੱਥੇ ਦੀ ਸੀ?
ਬਹੁਵਾਲ ਦੀ ਹੈ ਜੀ।
ਇਹ ਤੁਹਾਨੂੰ ਮਿਲੀ ਕਿਵੇਂ ਸੀ? ਉਹ ਕੁੜੀ ਕਿਵੇਂ ਮਿਲੀ ਸੀ? ਨਰਿੰਦਰ ਪੁਰੇਵਾਲ ਕਿਵੇਂ ਮਿਲੀ ਸੀ?
ਇਹ ਜੀ ਨਰਿੰਦਰ ਕੌਰ ਨੇ ਸਾਨੂੰ ਬਿੱਗ ਪਰ ਮੋਗੇ ਮਿਲੀ ਸੀ ਸਾਨੂੰ, ਕਹਿੰਦੀ ਵੀ ਉਹ ਬਾਹਰੋਂ ਕੁੜੀ ਆਈ ਵੀ ਹੈ ਤੇ ਮੈਂ ਮਾਸੀ ਆ ਉਹਦੀ, ਮੇਰੀ ਇਹ ਗੋਦ ਲਈ ਵੀ ਹੈ ਤੇ ਇਹਦਾ ਵੀ ਮੈਂ ਇੰਨੇ ਰੁਪਈਏ ਲਊਂਗੀ ਤੇ ਇਹਦੇ ਵਿੱਚ ਵਿਚੋਲਾ ਸੀਗਾ ਜਸਮਿੰਦਰ ਸਿੰਘ ਉਰਫ ਕਾਲਾ ਰੂਪ ਸਿੰਘ, ਰਾਊ ਕੇ ਕਲਾਂ।
ਤੁਹਾਡੇ ਤੋਂ ਕਿੰਨੇ ਪੈਸੇ ਲੈ ਲਏ ਸੀ?
ਇਹਨੇ 24.5 ਲੱਖ ਰੁਪਈਆ ਲਿਆ ਜੀ। ਇਹ ਮੰਨ ਵੀ ਗਈ ਹੈ ਵੀ ਮੈਂ ਲਏ ਆ।
ਨਹੀਂ, ਤੁਹਾਡਾ ਮਾਮਲਾ ਦਰਜ ਕੀਤਾ police ਨੇ ਕਿ ਨਹੀਂ ਹਾਲੇ ਤੱਕ?
ਨਹੀਂ ਕੀਤਾ ਜੀ, ਆਹ ਪੀਤਾ ਇੱਥੇ ਆਪਣਾ ਸਟਾਮ ਵਾਲਾ, ਪ੍ਰਨੋਟ ਵਾਲਾ।
ਨਹੀਂ, ਤੁਸੀਂ ਕਿਹੜੇ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਸੀ ਕਿ?
ਅਸੀਂ ਪਹਿਲਾਂ ਤਾਂ ਦਿੱਤੀ ਸੀ ਜੀ ਆਪਣੇ ਬਲਾਸਪੁਰ ਚੌਂਕੀ 'ਚ। ਉੱਥੇ ਫਿਰ ਜਦੋਂ ਉਹਨਾਂ ਨੇ ਚੱਕ ਕੇ ਲਿਆਂਦੇ ਆ ਤੇ ਇਹ ਮੰਨ ਗਈ ਵੀ ਮੈਂ 19 ਲੱਖ ਲਿਆ ਤੇ ਦੂਜਾ ਲਿਆ ਉਹਨੇ ਆਪਣੇ ਜਸਵਿੰਦਰ ਸਿੰਘ ਕਾਲੇ ਕੋਲੇ ਆ ਕਹਿੰਦੀ।
ਅੱਛਾ, ਫਿਰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਸਾਨੂੰ ਪੈਸੇ ਦਿਓ। ਇਹ ਵਾਰੀ 8 ਲੱਖ ਰੁਪਈਆ ਦੇ ਕੇ ਦੂਜਾ ਕਹਿੰਦੀ ਫੇਰ ਦੇਊਂਗੀ, ਉਹਦੇ ਪ੍ਰਨੋਟ ਲਿਖਾਤਾ ਇਹਨੇ, ਫੇਰ ਲਿਖਾਤਾ ਸਟਾਮ।
ਇਹ ਉਹ ਬਾਪੂ ਜੀ ਆ ਜਿਨ੍ਹਾਂ ਦੇ ਨਾਲ ਜਿਨ੍ਹਾਂ ਦੇ ਪੋਤੇ ਦੇ ਨਾਲ ਇੱਕ ਜਾਅਲੀ ਕੁੜੀ ਲਾਤੀ, ਉਹਦਾ ਵਿਆਹ ਕਰਤਾ, ਉਸ ਤੋਂ ਬਾਅਦ ਫੈਸਲੇ ਵੀ ਹੋ ਗਏ।
ਲਾਰੇ ਲਾਉਂਦੀ ਆ।
ਜਿਹੜੀ ਮਨਦੀਪ ਕੌਰ ਦੱਸਦੇ ਆ, ਉਹ ਵੀ ਦਬਾਬੇ ਦੇ ਵਿੱਚੋਂ ਹੀ ਆ। ਦਬਾਬੇ ਦੇ ਵਿੱਚੋਂ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਲਿਆਉਂਦੀ ਹੈ ਮਾਲਵੇ ਦੇ ਵਿੱਚ, ਉਹਨਾਂ ਨੂੰ NRI ਦੱਸ ਕੇ ਠੱਗੀਆਂ ਮਾਰਦੀ ਆ। ਵੀ ਸਾਡੇ ਨਾਲ ਆ ਮੁੰਡਾ, ਕੀ ਨਾਮ ਹੈ ਜੀ ਤੁਹਾਡਾ?
ਮਨਵੀਰ ਸਿੰਘ।
ਤੁਹਾਡੇ ਨਾਲ ਕੀ ਹੋਇਆ?
ਸਾਡੇ ਨਾਲ ਠੱਗੀ ਮਾਰੀ ਹੈ ਇਹਨਾਂ ਨੇ।
ਕਿਹਨੇ ਕਿਹਨੇ ਮਾਰੀ ਹੈ?
ਇਹ ਨਰਿੰਦਰ ਪੁਰੇਵਾਲ ਨੇ ਤੇ ਕੰਮੋ ਚੌਂਕੀ ਮਾਨ ਦੀ ਆ ਤੇ ਇੱਕ ਕਾਕਾ ਵਾ।
ਕੰਮੋ ਚੌਂਕੀ ਮਾਨ ਦੀ ਕੰਮੋ, ਕਾਕਾ ਨੱਥੂ ਵਾਲਾ।
ਹਾਂਜੀ।
ਕਿੰਨੇ ਦੀ ਠੱਗੀ ਮਾਰੀ ਹੈ, ਕਿਵੇਂ ਮਾਰੀ ਹੈ?
17 ਲੱਖ ਦੀ ਮਾਰੀ ਇਹਨਾਂ ਨੇ। ਅਖਬਾਰ ਤੇ ਐਡ ਆਈ ਸੀ, ਕਾਲ ਕੀਤੀ ਸੀ, ਇਹ ਕਹਿੰਦੇ ਅਸੀਂ ਬਾਹਰੋਂ ਆਏ ਆ ਤੇ ਇਹਨੇ ਠੱਗੀ ਮਾਰੀ, ਸਾਡੀ ਕੁੜੀ ਬਾਹਰਲੀ ਆ।
ਤੁਸੀਂ police ਨੂੰ ਦਰਖਾਸਤ ਦਿੱਤੀ?
ਦਿੱਤੀ, ਪਰਚਾ ਹੋ ਗਿਆ ਸਾਡਾ।
ਕਿੱਥੇ ਪਰਚਾ ਦਰਜ ਹੋਇਆ?
ਸਦਰ ਥਾਣੇ ਹੋਇਆ ਵਾ।
ਜਾਣੀ ਅੱਜ ਜਿਹੜੇ ਤੁਹਾਡੇ ਮਾਮਲੇ ਦੇ ਵਿੱਚ ਹੀ ਲੈ ਕੇ ਗਏ ਨੇ?
ਹਾਂਜੀ, ਸਾਡੇ ਮਾਮਲੇ ਤੇ।
ਉਦੋਂ ਜਿਹੜੀ ਕੁੜੀ ਤੁਹਾਨੂੰ ਮਿਲਾਈ ਸੀ, ਉਦੋਂ ਕੀ ਕਹਿੰਦੀ ਸੀ ਪੁਰੇਵਾਲ ਮੈਂ ਕੀ ਲੱਗਦੀ ਹਾਂ, ਨਰਿੰਦਰ ਪੁਰੇਵਾਲ ਕੀ?
ਕਹਿੰਦੀ ਮੈਂ ਮਾਸੀ ਲੱਗਦੀ ਆ ਜੀ।
ਇਹ ਤੁਸੀਂ ਕਹਾਣੀ ਦੋਨਾਂ ਪਰਿਵਾਰਾਂ ਦੀ ਸੁਣੀ ਆ। ਉਹਨਾਂ ਦੇ ਪੋਤੇ ਨਾਲ ਕੀਤਾ ਸੀ। ਹਰ ਕੁੜੀ ਦੀ ਮਾਸੀ ਬਣ ਜਾਂਦੀ ਹੈ ਕਿ ਮੈਂ ਮਾਸੀ ਹਾਂ ਇਹ ਕੁੜੀ ਦੀ। NRI ਕੁੜੀ ਬਣਾ ਕੇ ਲੋਕਾਂ ਦੇ ਨਾਲ ਸ਼ਰੇਆਮ ਠੱਗੀਆਂ ਮਾਰਦੀ ਹੈ। ਜਿਵੇਂ ਸਰਕਾਰ ਨੂੰ ਵੀ ਚਾਹੀਦਾ ਹੈ, ਇਹ ਪੇਸ਼ੇਵਰ ਠੱਗ ਨੇ, ਇਹਨਾਂ ਤੇ ਕਿਹੜਾ 1, 2, 3 ਜਾਂ 4, 5 ਪਰਚੇ ਦਰਜ ਹੈ, 20-20, 25-25 ਦਰਜੇ ਪਰਚੇ ਦਰਜ ਨੇ। ਜਿਵੇਂ ਡਰੱਗ ਰੈਕਟ ਵਾਲਿਆਂ ਨੂੰ, ਜਿਹੜੇ ਡਰੱਗ ਕਰਦੇ ਆ, ਉਹਨਾਂ ਦੀ ਇਹਨਾਂ ਦੀ ਪ੍ਰਾਪਰਟੀਆਂ ਅਟੈਚ ਹੋਣੀਆਂ ਚਾਹੀਦੀਆਂ, ਇਹਨਾਂ ਦੀ ਵੀ ਪ੍ਰਾਪਰਟੀਆਂ ਅਟੈਚ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਤਾਂ ਪਰਿਵਾਰਾਂ ਦੇ ਪਰਿਵਾਰਾਂ ਨੂੰ ਤਬਾਹ ਕਰ ਦਿੰਦੇ ਆ, ਕਿਸੇ ਦੀ ਆਸ ਦਾ ਕਤਲ ਕਰਦੇ ਆ। ਕਿਉਂਕਿ ਇੱਕ ਨੌਜਵਾਨ ਹੈ, ਉਹ ਸੋਚਦਾ ਮੈਂ ਕੈਨੇਡਾ ਚੱਲ ਜਾਣਾ, ਮੈਨੂੰ ਕੈਨੇਡਾ ਵਾਲੀ ਕੁੜੀ ਮਿਲ ਗਈ ਆ, ਉਹਦੀ ਇੱਕ ਆਸ ਹੁੰਦੀ ਹੈ, ਪਰ ਉਹਦੀ ਆਸ ਦਾ ਕਤਲ ਹੋ ਜਾਂਦਾ ਹੈ। ਜਿਹੜਾ ਪਰਿਵਾਰ ਆ, ਉਹਨਾਂ ਦੇ ਜਜ਼ਬਾਤ ਜੁੜੇ ਹੁੰਦੇ ਆ ਕਿ ਸਾਡੇ ਬੱਚੇ ਨੇ ਹੁਣ ਮਹੀਨੇ 2 ਮਹੀਨੇ ਤੱਕ, ਅਸੀਂ NRI ਕੁੜੀ ਦੇ ਨਾਲ ਵਿਆਹ ਕਰ ਦਿੱਤਾ, ਹੁਣ ਉਹਨੇ ਬਾਹਰ ਚੱਲ ਜਾਣਾ, ਪਰ ਉਹਨਾਂ ਦੇ ਜਜ਼ਬਾਤਾਂ ਦਾ ਵੀ ਕਿਤੇ ਨਾ ਕਿਤੇ ਲੋਕ ਕਤਲ ਕਰਦੇ ਆ। ਜਿਹੜਾ ਆਰਥਿਕ ਸ਼ੋਸ਼ਣ, ਆਰਥਿਕ ਠੱਗੀ ਤਾਂ ਕਰਦੇ ਹੀ ਕਰਦੇ ਨੇ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।